ਨਾਭਾ ਰਿਆਸਤ ਦੇ ਰਾਜਾ ਮਹਾਰਾਜਾ ਰਿਪੁਦਮਨ ਸਿੰਘ ਜੀ ਦੇ ਪੜਪੋਤਰੇ ਅਭੀਉਦੇ ਪ੍ਰਤਾਪ ਦੀ ਦਸਤਾਰਬੰਦੀ ਸਮਾਗਮ ਵਿੱਚ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਵੀ ਮੌਜੂਦ ਰਹੇ। ਉਹਨਾਂ ਨੇ ਕਿਹਾ ਕਿ ਪੁਰਾਤਨ ਸਮੇਂ ਵਿੱਚ ਵੀ ਰਾਜਿਆਂ ਮਹਾਰਾਜਿਆਂ ਮਹਿਲ ਵਿੱਚ ਇਸ ਤਰ੍ਹਾਂ ਰੌਣਕਾਂ ਲੱਗਦੀਆਂ ਸਨ, ਜੋ ਅੱਜ ਦੁਬਾਰਾ ਵੇਖਣ ਨੂੰ ਮਿਲੀਆਂ। ਦਸਤਾਰਬੰਦੀ ਸਮਾਗਮ ਸੰਬੰਧੀ ਕੁਲਤਾਰ ਸੰਧਵਾਂ ਨੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਅਤੇ ਜ਼ਿਕਰ ਕੀਤਾ ਕਿ 124 ਸਾਲਾਂ ਬਾਅਦ ਮਹਿਲ ਵਿੱਚ ਮੁੜ ਰੌਣਕਾਂ ਲੱਗੀਆਂ। ਇਸ ਮੌਕੇ ਉੱਪਰ ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਦਿੱਤੇ ਬਜਟ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਪੰਜਾਬ ਨੂੰ ਜੋ ਮਾਣ ਮਿਲਣਾ ਚਾਹੀਦਾ ਸੀ, ਉਹ ਨਹੀਂ ਦਿੱਤਾ ਗਿਆ।
ਮਹਿਲ ਦੇ ਵਿੱਚ ਮੁੜ ਰੌਣਕਾਂ ਲੱਗੀਆਂ ਨੇ।
ਦੇਖੋ, ਜਿਹੜੀ ਵੀ ਰੂਹ ਗੁਰੂ ਸਾਹਿਬ ਨੂੰ ਪ੍ਰਣਾ ਕੇ ਵਿਚਰਦੀ ਹੈ, ਉਹ 124 ਸਾਲ ਕੋਈ 1024 ਸਾਲ ਬਾਅਦ ਵੀ ਐਂ ਰੌਣਕਾਂ ਲੱਗੇਗੀ। ਠੀਕ ਹੈ, ਮਹਾਰਾਜਾ ਹੀਰਾ ਸਿੰਘ ਹੋਰਾਂ ਦੀ ਜਿਹੜੀ ਸੇਵਾ ਹੈ, ਗੁਰੂ ਨੂੰ ਪੰਥ ਨੂੰ ਜਿਹੜੀ ਸੇਵਾ ਹੈ, ਉਹ ਬਹੁਤ ਵੱਡੀ ਹੈ। ਔਰ ਜਿਹੜੀਆਂ ਸ਼ਖਸੀਅਤਾਂ ਇਸ ਤਰ੍ਹਾਂ ਦੀ ਸੇਵਾ ਕਰਦੀਆਂ, ਉਹ ਫਿਰ ਕਦੇ ਮਰਦੇ ਨਹੀਂ, ਕਿਉਂਕਿ ਗੁਰਮੁਖ ਜਿਉਂਦੇ ਰਹਿੰਦੇ ਆ, ਗੁਰਮੁਖ ਕਦੇ ਨਹੀਂ ਮਰਦੇ। ਸੋ ਇੱਥੇ ਉਸੇ ਤਰ੍ਹਾਂ ਹੀ ਕਿਰਪਾ ਗੁਰੂ ਸਾਹਿਬ ਦੀ।
ਕੀ ਲੱਗਦਾ ਕਿ ਜਿਸ ਤਰ੍ਹਾਂ ਪੰਥ ਪ੍ਰਤੀ ਮਹਾਰਾਜਾ ਰਿਪੁਦਮਨ ਸਿੰਘ ਨੇ ਜਿਹੜਾ ਕੀਤਾ ਸੀ ਪਹਿਲਾਂ, 124 ਸਾਲ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਇੱਕੋ ਚੌਂਕੜੇ 'ਚ ਹੋਇਆ ਸੀ, ਦੁਬਾਰਾ ਇਤਿਹਾਸ ਦੁਹਰਾਇਆ ਜਾ ਰਿਹਾ, ਬੜੀ ਸੰਗਤ ਦੇ ਵਿੱਚ ਸ਼ਰਧਾ ਸਤਿਕਾਰ ਨਜ਼ਰ ਆ ਰਹੀ ਹੈ।
ਮਹਾਰਾਜਾ ਰਿਪੁਦਮਨ ਸਿੰਘ, ਇਹਨਾਂ ਦਾ ਸਾਰਾ ਪਰਿਵਾਰ ਹੀ ਬਹੁਤ ਗੁਰੂ ਸਾਹਿਬ ਨੂੰ ਪ੍ਰਣਾਇਆ ਹੋਇਆ, ਮਨੁੱਖਤਾ ਨੂੰ ਪ੍ਰਣਾਇਆ ਹੋਇਆ, ਗੁਰਸਿੱਖੀ ਨੂੰ ਪ੍ਰਣਾਇਆ, ਪੰਥ ਪ੍ਰੇਮ ਨਾਲ ਲਬਰੇਜ ਸੀ। ਸੋ ਇਹ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਮਿਹਰ ਕਰਨ ਵੀ ਇਸੇ ਤਰ੍ਹਾਂ ਹੀ ਅੱਗੇ ਵੀ ਇਸੇ ਤਰ੍ਹਾਂ ਚੱਲਦਾ ਰਹੇ ਜੀ।
ਅਭੀਉਦੇ ਪ੍ਰਤਾਪ ਸਿੰਘ ਦੀ ਜਿਹੜੀ ਉਮਰ ਹੈ ਜੀ, ਸਾਡੇ ਹੋਰ ਵੀ ਬੱਚੇ ਨੇ ਮੋਬਾਈਲਾਂ 'ਚ ਰੁੱਝੇ ਹੋਏ ਨੇ, ਪਰ ਉਹਨੇ ਇੱਕ ਸੁਪਨਾ ਦੇਖੋ ਖਾਲਸਾਈ ਵਿਰਾਸਤ ਦੀ ਸ਼ਾਨ ਨੂੰ ਅੱਗੇ ਲੈ ਕੇ ਜਾਣ ਦਾ।
ਦੇਖੋ, ਇਹ ਸੰਸਕਾਰ ਹੈ ਜੀ, ਤੇ ਸੰਸਕਾਰ ਅੱਗੇ ਡੀਐਨਏ ਦਾ ਅਸਰ ਕਰਦਾ ਹੀ ਹੈ ਨਾ। ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਰਹਿਣ, ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਗੁਰੂ ਸਾਹਿਬ ਇਸ ਬੱਚੇ ਨੂੰ ਵੀ ਗੁਰਸਿੱਖੀ ਨਾਲ ਪਿਆਰ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ ਔਰ ਇਸੇ ਤਰ੍ਹਾਂ ਪਿਆਰ ਔਰ ਸੇਵਾ ਖੱਟਦਾ ਰਹੇ।
ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਇਤਿਹਾਸ 'ਚ ਬੱਚਿਆਂ ਨੂੰ ਪੜ੍ਹਾ ਸਕਦੀ ਹੈ? ਕਿਉਂਕਿ ਜਿਹੜਾ ਰਿਪੁਦਮਨ ਸਿੰਘ ਦਾ ਜਿਹੜਾ ਇਤਿਹਾਸ ਸੀ ਮਹਾਰਾਜਾ ਦਾ, ਬੜਾ ਲੋੜ ਸੀ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਜਾਣੂ ਕਰਨਾ।
ਹਿਸਟਰੀ ਖਤਮ ਕਰਨ ਦਾ ਕੰਮ ਤਾਂ ਇਕੱਲਾ ਕੇਂਦਰ ਸਰਕਾਰ ਦਾ ਹੈ। ਆਪਾਂ ਤਾਂ ਆਪਣਾ ਜਿਹੜਾ ਮਾਣ ਮੱਤਾ ਇਤਿਹਾਸ ਆ, ਬੱਚਿਆਂ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਜੀ।
Thank you.